ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨਾਂ ਦੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਦੇ ਅਤੇ ਸ਼ਹੀਦੀਆਂ ਦੇ ਦਿਹਾੜੇ ਸਾਧ ਸੰਗਤ ਜੀ ਇਹ ਪੰਦਰਵਾੜੇ ਚੱਲ ਰਹੇ ਹਨ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਵਿਸ਼ਵ ਭਰ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਸ ਤਰ੍ਹਾਂ ਵਿਸ਼ੇਸ਼ ਸਮਾਗਮ ਰੱਖੇ ਗਏ ਆ। ਕੱਲ੍ਹ ਦੀ ਰਾਤ ਜਿਹੜੀ 6 ਪੋਹ ਦੀ ਰਾਤ ਹੈ, ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਅੱਜ 7 ਪੋਹ ਦੀ ਦਿਹਾੜੀ ਦੇ ਅੰਦਰ, ਫਿਰ 8 ਪੋਹ ਨੂੰ ਸੋ ਸ਼ਹੀਦੀਆਂ ਹੁੰਦੀਆਂ ਚਮਕੌਰ ਦੀ ਗੜ੍ਹੀ ਦੇ ਅੰਦਰ। ਸੋ ਇਹਨਾਂ ਸਾਰਿਆਂ ਹੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੋ ਇਹਨਾਂ ਸਥਾਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਨਾਮ ਤੇ ਜਿਹੜੇ ਇਹ ਸਥਾਨ ਚੱਲ ਰਹੇ ਆ। ਸੋ ਅੱਜ ਵੀ ਸਾਧ ਸੰਗਤ ਜੀ ਵਿਸ਼ੇਸ਼ ਤੌਰ ਤੇ ਸਮਾਗਮ ਹੋਣਗੇ, ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਸੋ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ 7 ਤੋਂ 8। ਫਿਰ 8 ਵਜੇ ਤੋਂ ਲੈ ਕਰਕੇ ਅੱਜ ਦੇ ਦਿਹਾੜੇ ਦੇ ਨਾਲ ਸੰਬੰਧਿਤ ਜੋ ਕਥਾ ਵਾਰਤਾ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਚੂੜਾਮਣ ਕਵੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਲਿਖੀ ਹੈ, ਉਸ ਦੀ ਕਥਾ ਹੋਏਗੀ। ਸੋ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਸਾਰੀ ਦਿਹਾੜੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਦੀਵਾਨ ਸਜਣੇ ਹਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ, ਵਿਸ਼ੇਸ਼ ਤੌਰ ਤੇ ਚਮਕੌਰ ਸਾਹਿਬ ਜੀ ਦੇ ਜਿਹੜੇ ਸ਼ਹੀਦ ਹਨ ਉਹਨਾਂ ਨੂੰ ਸਮਰਪਿਤ। ਸੋ ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕੀਤਾ ਗਿਆ ਹੈ ਕਿ ਆਪਾਂ 10 ਮਿੰਟ ਸਿਮਰਨ ਕਰਨਾ, ਉਹ ਤਕਰੀਬਨ 10 ਵਜੇ ਉਹਨਾਂ ਇੰਡੀਆ ਦੇ ਕਿਹਾ, ਇੱਥੇ ਤਕਰੀਬਨ 3:30 ਵੱਜਣੇ ਨੇ, ਉਦੋਂ 3:30 ਵਜੇ ਤੋਂ ਲੈ ਕੇ 4 ਵਜੇ ਤੱਕ ਸਿਮਰਨ ਹੋਏਗਾ। ਸੋ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ, ਉਹ 6:15 ਵਜੇ ਤੱਕ ਸੁਖਮਨੀ ਸਾਹਿਬ ਜੀ ਦੇ ਜਾਪਾਂ ਦੀ ਸਮਾਪਤੀ ਹੋਏਗੀ। ਕੱਲ੍ਹ ਨੂੰ ਰਹਿਰਾਸ ਸਾਹਿਬ ਜੀ ਦੇ ਜਾਪ ਥੋੜ੍ਹੇ ਜਿਹੇ ਅਰਲੀ ਹੋਣਗੇ, 6:15 ਵਜੇ ਆਰੰਭ ਕਰਕੇ 6:45 ਵਜੇ ਤੱਕ। ਸੋ 6:45 ਵਜੇ ਤੋਂ ਲੈ ਕਰਕੇ ਸੋ 7:30 ਵਜੇ ਤੱਕ ਭਾਈ ਸਾਹਿਬ ਜੀ ਦਾ ਜਥਾ ਕੀਰਤਨ ਦੁਆਰਾ ਨਿਹਾਲ ਕਰੇਗਾ। ਫਿਰ 15-20 ਮਿੰਟ ਲਈ ਕਥਾ ਹੋਏਗੀ। ਫਿਰ ਢਾਡੀ ਜਥਾ ਗਿਆਨੀ ਲਸ਼ਕਰ ਸਿੰਘ ਜੀ ਸੋ ਉਹ ਨਿਹਾਲ ਕਰਨਗੇ। ਸੋ ਇਸੇ ਤਰ੍ਹਾਂ ਇਹ ਸਾਧ ਸੰਗਤ ਜੀ ਤਕਰੀਬਨ 27 ਤਰੀਕ ਤੱਕ ਇਹ ਸ਼ਾਮ ਨੂੰ ਕਥਾ ਤੇ ਕੀਰਤਨ ਦੇ ਪ੍ਰਵਾਹ ਲਗਾਤਾਰ ਵਿਸ਼ੇਸ਼ ਤੌਰ ਤੇ ਉਸ ਸੰਬੰਧਿਤ ਦਿਹਾੜਿਆਂ ਦੇ ਨਾਲ ਕਥਾ ਜਿਹੜੀ ਹੈ ਉਹ ਹੋਇਆ ਕਰੇਗੀ, ਕੀਰਤਨ ਹੋਇਆ ਕਰਨਗੇ। ਸੋ ਵਿਸ਼ੇਸ਼ ਤੌਰ ਤੇ ਇਹਨਾਂ ਸੋ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜੋ ਦਮਦਮੀ ਟਕਸਾਲ ਵੱਲੋਂ ਹਰੇਕ ਸਾਲ ਦਸੰਬਰ ਦੇ ਮਹੀਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਬੱਚਿਆਂ ਦੇ ਕੈਂਪ ਲਾਏ ਜਾਂਦੇ ਨੇ, ਉਹ ਕੈਂਪ ਵੀ ਸਾਧ ਸੰਗਤ ਜੀ ਅੱਜ ਤੋਂ ਸ਼ੁਰੂ ਹੋ ਰਹੇ ਨੇ 21 ਤਰੀਕ ਤੋਂ। ਅੱਜ 4 ਵਜੇ ਤੋਂ ਲੈ ਕਰਕੇ ਸ਼ਾਮੀ 7 ਵਜੇ ਤੱਕ ਸੋ ਗੁਰਦੁਆਰਾ ਸਾਹਿਬ ਦਾ ਜੋ ਅਸਲ ਸਥਾਨ ਜਿੱਥੇ ਆਪਾਂ ਸੋ ਬਿਲਡਿੰਗ ਬਣਾਉਣੀ ਹੈ, ਸੋ ਰਿਵਰਸਟੋਨ ਵਿਖੇ, ਉੱਥੇ ਸਾਧ ਸੰਗਤ ਜੀ ਕੈਂਪ ਲਾਏ ਜਾ ਰਹੇ ਨੇ। ਸੋ ਬੱਚਿਆਂ ਨੂੰ ਵੱਧ ਤੋਂ ਵੱਧ ਭੇਜੋ, ਕਿਉਂਕਿ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗੇ, ਗੁਰਸਿੱਖੀ ਦਾ ਪਤਾ ਲੱਗੇ। ਤਾਂ 4 ਵਜੇ ਤੋਂ 7 ਵਜੇ ਤੱਕ ਅੱਜ ਦਾ ਟਾਈਮ ਹੈ। ਕੱਲ੍ਹ ਤੋਂ ਫਿਰ 10 ਵਜੇ ਤੋਂ ਲੈ ਕਰਕੇ 2:30 ਵਜੇ ਤੱਕ ਸੋ ਬੱਚਿਆਂ ਦੇ ਕੈਂਪ ਜਿਹੜੇ ਨੇ ਉਹ ਐਤਵਾਰ ਤੇ ਸੋਮਵਾਰ ਉੱਥੇ ਲੱਗਣੇ ਹਨ। ਫਿਰ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਇਹੋ ਹੀ ਕੈਂਪ ਜਿਹੜੇ ਨੇ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਗਲੈਨਵੁੱਡ ਵਿਖੇ ਲੱਗਣੇ ਨੇ। ਸੋ ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪਾਸ ਹਾਜ਼ਰੀਆਂ ਭਰਨ ਵਾਸਤੇ ਭਾਈ ਬਲਜਿੰਦਰ ਸਿੰਘ ਜੀ ਮੈਲਬੌਰਨ ਤੋਂ ਆ ਰਹੇ ਆ ਤੇ ਡਾਕਟਰ ਭਗਵਾਨ ਸਿੰਘ ਜੀ ਖੋਜੀ, ਜਿਨ੍ਹਾਂ ਨੂੰ ਤੁਸੀਂ ਫੇਸਬੁੱਕ ਤੇ ਆਮ ਵੇਖਿਆ ਹੋਣਾ, ਵੱਖਰਿਆਂ ਵੱਖਰਿਆਂ ਥਾਵਾਂ ਤੇ ਜਾ ਕਰਕੇ ਗੁਰੂ ਘਰਾਂ ਦੇ ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਇਤਿਹਾਸ ਦੀਆਂ ਖੋਜਾਂ ਕਰਦੇ ਹਨ। ਸੋ ਉਹਨਾਂ ਨੇ ਵੀ ਹਾਜ਼ਰੀਆਂ ਭਰਨੀਆਂ ਹੈ। ਸੋ ਇਸ ਪ੍ਰਕਾਰ ਦੇ ਨਾਲ ਸਾਧ ਸੰਗਤ ਜੀ ਵਿਸ਼ੇਸ਼ ਸਮਾਗਮ ਜਿਹੜੇ ਚੱਲਣੇ ਹਨ, ਇਹਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਦਾ, ਭਾਈ ਹੀਰਾ ਸਿੰਘ ਸਾਹਿਬ ਜੀ, ਸੋ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਸੇਵਾਵਾਂ ਕਰ ਰਹੇ ਹਨ। ਭਾਈ ਕੁਲਦੀਪ ਸਿੰਘ ਸਾਹਿਬ ਜੀ, ਉਹਨਾਂ ਦਾ ਸਾਰਾ ਜਥਾ, ਸੋ ਇਹਨਾਂ ਦਾ ਸੋ ਤਕਰੀਬਨ ਜਨਵਰੀ ਦੇ 1-2 ਤਰੀਕ ਨੂੰ ਇਹਨਾਂ ਨੇ ਵਾਪਸ ਸਾਧ ਸੰਗਤ ਜੀ ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕਰਕੇ ਡਿਊਟੀ ਸੰਭਾਲ ਲੈਣੀ ਹੈ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਪਾਂ ਸਾਧ ਸੰਗਤ ਜੀ ਅੱਜ ਸ਼ਾਮ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕਰਕੇ ਸੋ ਆਪਾਂ ਰਿਵਰਸਟੋਨ ਗੁਰਦੁਆਰਾ ਸਾਹਿਬ ਵਿਖੇ ਆਰੰਭਤਾ ਹੋ ਰਹੀ ਹੈ ਕੈਂਪ ਦੀ, ਉੱਥੇ ਜ਼ਰੂਰ ਪਹੁੰਚੀਏ। ਕੈਂਪ ਦੇ ਵਿੱਚ ਗੱਤਕਾ, ਗੁਰਬਾਣੀ ਕੀਰਤਨ, ਸੋ ਇਸੇ ਤਰ੍ਹਾਂ ਗੁਰਮੁਖੀ, ਗੁਰ ਇਤਿਹਾਸ, ਹੋਰ ਵੱਖਰੇ ਵੱਖਰੇ ਪਰਸਨੈਲਿਟੀ ਡਿਵੈਲਪਮੈਂਟ ਅਤੇ ਪੇਰੈਂਟਿੰਗ ਦੇ ਕੈਂਪ, ਸਾਡੇ ਵੱਡਿਆਂ ਵਾਸਤੇ ਵੀ ਬੜਾ ਕੁਝ ਹੈ ਉੱਥੇ। ਪੇਰੈਂਟਿੰਗ ਦੇ ਵਿਸ਼ੇਸ਼ ਤੌਰ ਤੇ ਕੈਂਪ ਵਿੱਚ ਲਾਏ ਜਾ ਰਹੇ ਨੇ ਕਿ ਅਸੀਂ ਬੱਚਿਆਂ ਨੂੰ ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਬਾਣੇ ਨਾਲ ਜੋੜਨਾ ਹੈ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।